ਸੰਗਤੋਂ ਆ ਗਈ ਚਾਹ।
ਆ ਗਈ ਆ ਚਾਹ ਕੇ ਲੱਗ ਗਿਆ, ਚਾਹ ਦਾ ਲੰਗਰ ਖੁੱਲ ਗਿਆ ਵਾ।
ਹੋਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਲਜੀਤ ਕੌਰ ਨੇ ਚਾਹ ਬਣਾ ਕੇ ਲੈਂਦੀ ਆ, ਬੀਬੀਆਂ ਵਾਸੀਆਂ ਲੈਣ ਡੀਆਂ ਸੀ। ਇਹਦਾ ਇਰਾਦਾ ਵੀ ਚੱਲ ਹੁਣ ਚਾਹ ਪੀ ਲੂੰਗੀ ਤੇ
ਤੇ ਫਿਰ ਮੈਂ ਤੇ ਹੁਣ ਪੈ ਲੈਣੀ ਆ, ਕੋਈ ਪੈਂਦੇ ਪਈ ਤੇ ਕੋਈ ਸੌਂਦੇ ਪਈ।
ਅੱਜ ਨਾ।
ਵੀਡੀਓ ਦਾ ਕੰਮ ਤੇ ਰੋਕ ਕੇ ਨਾ ਅਸੀਂ ਚਾਹ ਪੀਣ ਦੇ, ਭਾਜੀ ਨੂੰ ਪੈ ਗਿਆ ਕੰਮ, ਮਾੜਾ ਜਿਹਾ ਬਾਹਰ ਨੂੰ ਗਏ ਆ। ਅਸੀਂ ਕਿਹਾ ਵਿਹਲੇ ਬੈਠੇ ਆ ਤੇ ਚਾਹ ਦੇ ਘੁੱਟ ਭਰੀਏ ਆ।
ਹਾਂ ਹਾਂ
ਅੱਜ ਪੂਨਮ ਦੀਆਂ ਤੇ ਆਂਟੀ ਦੀਆਂ ਅੱਖਾਂ ਨਹੀਂ ਖੁੱਲਣ ਡੀਆਂ, ਤੇ ਬਲਜੀਤ ਦੀਦੀ ਕਹਿੰਦੀ ਚੱਲ ਵੀਡੀਓ ਕੋਈ ਨਹੀਂ ਰੋਕ ਲਓ ਇੱਥੇ ਹੀ, ਪਹਿਲਾਂ ਇਹਨਾਂ ਨੂੰ ਚਾਹ ਪਿਆਉਂਦੇ ਆ।
ਹਾਂ
ਆਹੋ,
ਹਾਂ, ਤੇ ਚਾਹ ਪੀ ਕੇ ਭਾਵੇਂ ਆਂਟੀ ਉਹ ਸੌਂ ਜੇ,
ਇਹ ਚਾਹ ਪੀ ਕੇ ਨਹੀਂ ਕੋਈ ਵੀ ਸੌਂਦਾ।
ਚਾਹ ਪੀ ਕੇ ਲੋਕ ਜਾਗਦੇ ਕਿ ਸੌਂਦੇ ਆ?
ਕੋਈ ਪਤਾ ਨਹੀਂਗਾ।
ਹਾਂ,
ਇਹ ਨਾ ਚਾਹ ਦੀ ਗਰਾ ਚਾਹ ਦੀ ਇਹ ਚਾਹ ਦੀ ਗਰਾਨੀ ਚੜ ਗਈ ਤੇ ਫਿਰ ਸੁੱਤੀ ਰਹੂਗੀ।
ਨਿੱਘੀ ਹੋ ਨਿੱਘੀ ਹੋ ਕੇ ਸੁੱਤੀ ਰਵਾਂ। ਹਾਂ
ਗਰਾਨੀ ਚਾਹ ਨਾਲ ਨਹੀਂ ਚੜਦੀ ਬਹੂ, ਪਰੌਂਠੇ ਖਾਈਏ ਨਾ ਫੇਰ ਚੜਦੀ ਆ।
ਲੰਗਰ
ਤੇ ਕੀ ਪਤਾ ਆਂਟੀ ਨੂੰ ਚਾਹ ਦੀ ਚੜ ਜਾਏ, ਆਂਟੀ ਕਹਿੰਦੇ ਨਹੀਂ ਮੈਨੂੰ ਨੀਂਦ ਆ ਜਾਣੀ ਹੈ।
ਲੰਗ
ਹਾਂ
ਕਈ ਵਾਰ ਏਦਾਂ ਹੁੰਦਾ ਮੋ- ਮੋਨੂ, ਪਹਿਲਾਂ ਪਹਿਲਾਂ ਹੁਣ ਨੀ ਪਤਾ ਮੈਨੂੰ, ਹੁਣ ਨੀ ਕੋਈ ਏਦਾਂ ਕਰਦਾ। ਜਦੋਂ ਨਿੱਕੇ ਨਿੱਕੇ ਹੋਈਦਾ ਸੀ ਨਾ, ਦੁੱਧ ਪੀਣ ਦੀ ਆਦਤ ਹੁੰਦੀ ਸੀ, ਤੇ
ਹੂੰ
ਹਾਂ
ਆਂਟੀ ਜਦੋਂ ਕਿਤੇ ਮੱਝਾਂ ਭੱਜ ਜਾਣੀਆਂ ਨਾ, ਤੇ ਏਦਾਂ ਨਾ ਬਿੱਲੀ ਵਾਂਗੂ ਝਾਕਦੇ ਰਹਿਣਾ, ਰਜਾਈਆਂ ਥਾਣੀ ਵੇਂਹਦੇ ਰਹਿਣਾ ਵੀ ਕੋਈ ਤੇ ਦੁੱਧ ਤੇ ਦਊਗਾ ਹੀ ਨਾ।
ਅੱਜ ਦੁੱਧ ਹਾਂ,
ਨਾਨੀ ਹੋਣਾ ਦੁੱਧ ਤੱਤਾ ਕਰਨਾ ਤੇ ਵਾਰੀ ਵਾਰੀ ਸਾਰਿਆਂ ਨੂੰ ਦੇਣਾ, ਤੇ ਜਦੋਂ ਮੱਝਾਂ ਭੱਜ ਜਾਣੀਆਂ ਉਦੋਂ ਚਾਹ ਉਡੀਕਦੇ ਰਹਿਣਾ ਵੀ ਚਾਹ ਮਿਲ ਜੇ ਹੁਣ। ਰਾਤ ਹੀ ਚਾਹ ਪੀ ਜਾਣੀ ਤੇ ਨੀਂਦ ਆ ਜਾਂਦੀ ਹੁੰਦੀ ਸੀ।
ਸਾਡੇ ਘਰ 'ਚ ਹਜੇ ਵੀ ਰਾਤ ਨੂੰ ਚਾਹ ਪੀਂਦੇ ਆ। ਮੇਰੇ ਡੈਡੀ ਨੂੰ ਆਦਤ ਰਾਤ ਦੀ ਚਾਹ ਪੀ ਕੇ ਸੌਣਾ, ਭਾਵੇਂ ਉਹ
ਪੀ ਕੇ ਸੋਣਾ।
ਕਈ ਸੌਂਦੇ
ਹਾਂ,
ਦਸ ਵਜੇ ਸੌਣ ਭਾਵੇਂ ਗਿਆਰਾਂ ਵਜੇ।
ਸੌਂਦੇ।
ਹਾਏ ਮੇਰੀ ਮੰਮੀ।
ਉਹਨਾਂ ਮੇਰੇ ਭਰਾ ਨੇ ਵੀ ਰਾਤ ਦੀ ਚਾਹ ਪੀ ਕੇ
ਹਾਂ
ਉਹ ਸਾਡੇ ਗੁਆਂਢੀ ਮੰਮਾ ਵੀ ਪੀਂਦੇ।
ਸੌਣਾ ਵਾ।
ਪਹਿਲਾਂ ਮੈਨੂੰ ਵੀ ਇਹ ਆਦਤ ਹੁੰਦੀ ਸੀਗੀ, ਅੱਜ ਜਦੋਂ ਦੀ ਮੇਰੇ ਲੜ ਲੱਗ ਗਈ ਨਾ ਜਿਹੜੀ ਪੂਨਮ, ਇਹਨੇ ਮੇਰੀ ਰਾਤ ਦੀ ਚਾਹ ਬੰਦ ਕਰਾਤੀ ਹੈ।
ਹੂੰ ਆਹੋ।
ਆਂਟੀ ਬੰਦਾ ਪੁੱਛੇ ਲੋਕੀ ਚਾਹ ਪੀਂਦੇ ਆ ਕਿ ਵੀ ਅੱਖਾਂ ਖੁੱਲਣ ਤੇ ਵੀ ਸੌਣ ਲੱਗਿਆ ਭਲਾ ਕਿਹੜੀ ਚਾਹ ਹੁੰਦੀ ਆ, ਬੰਦਾ ਪੁੱਛੇ।
ਮਜ਼ਾ ਤੇ ਤਾਂ ਹੀ ਹੋਇਆ ਤੂੰ ਮੇਰੀ ਚਾਹ ਬੰਦ ਕਰਾਈ ਨਾ, ਆਪਣੇ ਭਰਾ ਦੀ ਤੇ ਡੈਡੀ ਦੀ ਵੀ ਬੰਦ ਕਰਾ ਕੇ ਦਿਖਾ।
ਭਰਾਵਾ ਕਰਾ
ਲੈ ਮੈਂ ਕਿਹੜੀ ਉਹਨਾਂ ਨੂੰ ਚਾਹ ਬਣਾ ਕੇ ਦਿੰਨੀ ਆ, ਉਹ ਤੇ ਆਪੇ ਬਣਾ ਕੇ ਪੀ ਲੈਂਦੇ ਆ।
ਲੈ ਕੰਮ ਖਿਚੜੀ ਛਿੜ ਗਈ ਹੁਣ।
ਛੱਡ ਗਈ ਛੱਡ ਗਈ।
ਉਹਨਾਂ ਨੂੰ ਇਹ ਇਹ ਨਹੀਂ ਕਿ ਵੀ ਮੰਮੀ ਨੇ ਠਾ ਲੈਣਾ ਵਾ ਡੈਡੀ ਨੇ, ਡੈਡੀ ਨੇ ਆਪੇ ਬਣਾ ਕੇ ਪੀ ਲੈਣੀ।
ਹੂੰ
ਜੇ ਮੰਮੀ ਸੌਂ ਗਈ, ਜੇ ਜਾਗਦੀ ਆ ਫਿਰ ਕਹਿਣਾ ਬਣਾ ਦੇ, ਜੇ ਸੌਂ ਗਈ ਆ ਫਿਰ ਨਾ ਆਪੇ ਬਣਾ ਕੇ ਪੀ ਲੈਣੀ ਆ।
ਹੂੰ
ਭਾਵੇਂ ਘੁੱਟ ਘੁੱਟ ਦੁੱਧ 'ਚ ਪੱਤੀ ਲਾ ਕੇ ਪੀਣ ਤੇ ਭਾਵੇਂ ਚਾਹ ਬਣਾਉਣ।
ਹੂੰ। ਨਹੀਂ, ਮੇਰੇ ਤੇ ਪਿੰਡ ਆਪ ਬਣਾਉਂਦੇ ਹੁੰਦੇ ਸੀ ਚਾਹ, ਰਾਤ ਦੀ ਆਦਤ ਪੈ ਗਈ ਆਂਟੀ, ਹੁਣ ਮਸਾਂ ਹਟਾਈ ਆ।
ਨਹੀਂ, ਅਸੀਂ ਨੀ ਚਾਹ, ਮੈਂ ਚਾਹ ਰਾਤ ਨੂੰ ਪੀ ਲਾਂ ਤੇ ਮੈਨੂੰ ਫਿਰ ਨੀਂਦ ਨਹੀਂ ਆਉਂਦੀ।
ਨਹੀਂ ਆਉਂਦੀ ਕਿ ਆ ਮੈਂ ਸਾਰੀ ਦਿਹਾੜੀ 'ਚ ਇੱਕ ਜਾਂ ਦੋ ਵਾਰ ਚਾਹ ਪੀਣੀ ਆ। ਅੱਵਲ ਤਾਂ ਮੈਨੂੰ ਪੱਕੀ ਚਾਹ ਨਹੀਂ ਲੱਗੀ, ਕਈਆਂ ਨੂੰ ਜਿੱਦਾਂ ਪੱਕੀ ਲੱਗੀ ਹੁੰਦੀ ਆ, ਮੈਨੂੰ ਮਿਲ ਗਈ ਮੈਂ ਪੀ ਲੈਣੀ, ਨਹੀਂ ਮਿਲੀ ਤੇ ਮੈਂ ਨਹੀਂ, ਕੋਈ ਗੱਲ ਨਹੀਂ।
ਹੂੰ ਹੂੰ। ਨਹੀਂ ਮਿਲੀ ਤੇ ਕੋਈ ਗੱਲ ਨਹੀਂ, ਪਰ ਮੈਨੂੰ ਸਾਨੂੰ ਪੱਕੀ ਲੱਗੀ ਆ।
ਸਾਨੂੰ ਚਾਰ ਵਜੇ ਦੀ ਚਾਹ ਪੱਕੀ ਲੱਗੀ।
ਹਾਏ, ਮੈਂ ਜਿੰਨ ਸਵੇਰੇ ਚਾਹ ਨਾ ਨਾ ਪੀਵਾਂ, ਗੁਰਦੁਆਰੇ ਆਣ ਕੇ ਚਾਹ ਨਾ ਪੀਵਾਂ ਵੱਡਾ ਕੱਪ ਭਰ ਕੇ, ਤੇ ਮੇਰੇ ਕੋਲ ਤੁਰਿਆ ਨੀ ਜਾਂਦਾ।
ਹਾਂ,
ਜਦੋਂ ਮੈਂ ਚਾਹ ਪੀ ਲਈ ਫੇਰ ਮੈਂ ਐਉਂ ਕੰਮ ਕਰਦੀ ਜਿੱਦਾਂ ਦੇਹ
ਚਾਰਜ ਹੋ ਜਾਂਦੀ ਆ ਫਿਰ। ਹਾਂ,
ਹਾਂ, ਚਾਰਜ ਹੁੰਦੀ ਚਾਹ ਦੇ ਨਾਲ ਆਂਟੀ, ਚਾਰਜ ਹੋ ਜਾਂਦੀ ਆ।
ਤੇਰੇ ਦੀ। ਹਾਂ, ਫੇਰ ਮੈਂ ਦੌੜਾਂ ਲਾ ਲਾ ਕੰਮ ਕਰਦੀ ਹਾਂ।
ਨਸ਼ਾ ਲੱਗਾ ਹੋਵੇ।
ਮੈਨੂੰ ਚਾਹ ਦਾ ਬਹੁਤ ਨਸ਼ਾ ਈ ਤੇ ਸੱਚੀ ਝੂਠ ਨਹੀਂ।
ਗੱਲ ਸਹੀ ਆ, ਜਿੱਦਾਂ ਅੰਬਲੀਆਂ ਨੂੰ ਨਹੀਂ ਲੱਗਾ ਹੁੰਦਾ ਨਸ਼ਾ, ਉਦਾਂ ਸਾਨੂੰ ਚਾਹ ਦਾ ਲੱਗਾ ਵਾ।
ਸਵੇਰ ਦੀ ਚਾਹ ਦਾ ਮੈਨੂੰ ਬਹੁਤ ਵਾ।
ਓਦਾਂ ਆਂਟੀ ਆਪਾਂ ਕਹਿ ਤਾਂ ਦਿੰਨੇ ਆ ਨਾ, ਜਦੋਂ ਨਸ਼ਾ ਨੁਸ਼ਾ ਲੱਗ ਜਾਂਦਾ ਨਾ, ਆਪਾਂ ਕਿੰਨਾ ਗੁੱਸਾ ਕਰਦੇ ਆ, ਇਹ ਤੋਂ ਬਗੈਰ ਤੇਰਾ ਸਰਦਾ ਨੀ, ਇਹ ਤੂੰ ਕਿਉਂ ਖਾਨਾ।
ਹਾਂ ਹਾਂ,
ਆਪ ਵੱਲ ਹੀ ਵੇਖ ਲਓ, ਅਸੀਂ ਚਾਹ ਦਾ ਨਸ਼ਾ ਨੀ ਛੁੱਟਦਾ ਤੇ ਦੂਜਾ ਕਿੱਥੋਂ ਕਿਸੇ ਨੇ ਛੱਡ ਲੈਣਾ।
ਸਹੀ ਗੱਲ।
ਜਿੱਥੇ ਜਦੋਂ ਚਾਰ ਵੱਜਦੇ ਆ ਉਦੋਂ ਨੀ
ਹੂੰ
ਅਮ ਅਮਲੀਆਂ ਵਾਂਗੂ ਤੋੜ ਵੱਜਦੀ ਆ, ਉਹ ਮੋਨੂ ਨੂੰ ਤੇ ਪੂਰੀ ਵੱਜਦੀ ਇਹਨੂੰ ਹੈ ਨਾ।
ਹੁੰਦਾ ਵੀ ਵੱਜਦੀ ਫਿਰ।
ਕੁਰਸੀ ਤੇ ਬੈਠੇ ਨੂੰ ਵੀ ਉਹਨਾਂ ਚਿਰ ਨੂੰ ਨੀਂਦ ਹੀ ਆਈ ਜਾਣੀ ਜਿੰਨੇ ਚਿਰ ਨੂੰ ਚਾਹ ਨਹੀਂ ਮਿਲੀ।
ਚਾਰ ਵਜੇ ਵਾਲੀ ਖਾਸ ਕਰਕੇ।
ਇਹ ਭਰਾਵਾ, ਇਹ ਨਸ਼ਾ ਹੀ ਪਤਾ ਨਹੀਂ ਕਿੱਦਾਂ ਦਾ, ਮਾਂ ਪਿਓ ਆਪ ਪੁੱਛ ਪੁੱਛ ਕੇ ਦਿੰਦੇ ਆ।
ਆਹਾ।
ਆਹੋ
ਹਨਾ,
ਸਹੀ ਗੱਲ ਹੈ।
ਆਹੋ।
ਜੇ ਮਾਂ ਪਿਓ ਦੇ ਕੀ, ਰਿਸ਼ਤੇਦਾਰ ਵੀ ਪੁੱਛ ਪੁੱਛ ਕੇ ਦਿੰਦੇ ਆ, ਚਾਹ ਪੀਣੀ ਆ।
ਤੇ ਮੇਰੀ ਗੱਲ ਸੁਣ, ਚਾਹ ਪੀ। ਮੈਂ ਸਵੇਰੇ ਜਦੋਂ ਨੀਤੀ ਮੇਰੀ ਜਾਂਦੀ ਨਾ ਡਿਊਟੀ ਤੇ, ਤੇ ਮੈਂ ਉਹਨੂੰ ਪੁੱਛਦੀ ਆ, ਪੁੱਤ ਚਾਹ ਪੀ ਲਈ ਆ?
ਹਾਂ। ਆਹੋ, ਵੇਖ ਲਓ ਤੁਸੀਂ।
ਤੇ ਜੇ ਉਹ ਕਵੇ ਨਾ ਨਹੀਂ ਮੰਮੀ ਅਜੇ ਨਹੀਂ ਪੀਤੀ, ਅਜੇ ਨਹੀਂ ਮਿਲੀ, ਤੇ ਮੈਂ ਕਿਹਾ ਹਾਏ ਹਾਏ, ਚਾਹ ਤੋਂ ਬਗੈਰ ਕਿੱਦਾਂ ਰਹਿੰਦੀ ਹੋਊਗੀ ਨਹੀਂ।
ਹਾਂ।
ਤੇ ਜੇ ਕਹੋਗੇ ਨਾ ਵੀ ਪੀਣ ਦੀ, ਮੈਂ ਕਿਹਾ ਚੱਲ ਸ਼ੁਕਰ ਆ ਚਾਹ ਤੇ ਮਿਲੀ ਤੈਨੂੰ।
ਓਦਾਂ ਪੂਨਮ ਇੱਕ ਗੱਲ ਹੀ ਉਹ ਤੈਨੂੰ ਖੁਸ਼ ਹੋਣਾ ਚਾਹੀਦਾ ਵੈਸੇ, ਚਾਹ ਦਾ ਹੀ ਨਸ਼ਾ ਵਾ ਮੈਨੂੰ।
ਆਹੋ, ਹੋਰ ਤਾਂ ਨਹੀਂ ਕੋਈ ਨਸ਼ਾ।
ਹਾਂ, ਕਿਆ ਮੈਂ ਖੁਸ਼ ਹੀ ਆ ਕਿ
ਖੁਸ਼ੀ ਆ, ਮੈਂ ਕਿਹੜਾ ਦੁਖੀ ਆ।
ਹਾਂ।
ਆਹੋ।
ਨਹੀਂ, ਪਰ ਮੈਂ ਇਹਦੀ ਚਾਹ ਤੋਂ ਵੀ ਬੜੀ ਤੰਗ ਸੀ। ਇਹ ਚਾਰ ਵਾਰੀ ਚਾਹ ਪੀਂਦਾ ਸੀ ਦਿਨ ਚ, ਭਾਵੇਂ ਗਰਮੀ ਤੇ ਭਾਵੇਂ ਠੰਡ, ਉੱਤੋਂ ਇੰਨੀ ਗਰਮੀ ਜੂਨ ਦੀ ਨੇ ਚਾਰ ਵਾਰੀ ਚਾਹ ਪੀਣੀ।
ਦੋ ਚਾਵਾਂ ਬੰਦ ਕਰਾਈਆਂ ਨੇ, ਦੋ ਚਾਵਾਂ ਬੰਦ ਕਰਾਈਆਂ। ਇੱਕ ਵਾਰੀ ਮੇਰੀ ਗਿਆਰਾਂ ਵਜੇ ਵਾਲੀ ਇਹਨੇ ਬੰਦ ਕਰਾਤੀ ਤੇ ਇੱਕ ਵਾਰੀ ਮੇਰੀ ਰਾਤ ਦੀ, ਦੋ ਚਾਵਾਂ ਬੰਦ ਕਰਾਤੀਆਂ ਨੇ।
ਤੇ ਦੋ ਚਾਲੂ ਆ,
ਦੋ ਚਾਲੂ ਆ ਹਜੇ।
ਦੋ ਚਾਲੂ, ਉਹ ਨਹੀਂ ਮੈਂ ਛੱਡ
ਇੱਕ
ਉਹ ਵੀ ਮੈਂ
ਸਕਦਾ।
ਸਵੇਰ ਵਾਲੀ ਤੇ ਇੱਕ ਚਾਰ ਵਜੇ ਵਾਲੀ।
ਇਹਨੂੰ ਕਹਿੰਦੀ ਆ, ਮੈਂ ਕਿਹਾ ਘਟਾ ਦੇ ਜਿਹੜੀ ਸ਼ਾਮਾਂ ਦੀ ਚਾਹ, ਸ਼ਾਮ ਇੱਕ ਟਾਈਮ ਸਵੇਰੇ ਸਵੇਰੇ ਤੇ ਚੱਲ ਮੰਨਿਆ ਹਨਾ, ਸਵੇਰੇ ਸਵੇਰੇ ਅੱਖਾਂ ਖੋਲਣੀਆਂ ਹੁੰਦੀਆਂ, ਬਾਅਦ ਚ ਕੀ ਕਰਨੀ।
ਹੂੰ। ਨਹੀਂ, ਇਹ ਮੋਨੂ ਦਾ ਨੀ ਬਹੁ ਕਸੂਰ, ਸਾਡੇ ਘਰ ਏਦਾਂ ਹੁੰਦਾ ਸੀ, ਇੱਕ ਸਵੇਰ ਦੀ ਚਾਹ ਬਣਨੀ, ਇੱਕ ਬਣਨੀ ਗਿਆਰਾਂ ਵਜੇ ਵਾਲੀ, ਇੱਕ ਬਣਨੀ ਤਿੰਨ ਵਜੇ ਵਾਲੀ, ਬਸ।
ਹੂੰ।
ਉਹ ਬੀਜੀ ਉਹਨਾਂ ਨੇ ਕਹਿਣਾ ਲੋਕਾਂ ਦਾ ਟਾਈਮ ਹੁੰਦਾ ਵਾ ਵੀ ਇੱਕ ਸਵੇਰੇ ਤੇ ਇੱਕ ਬਾਰਾਂ ਵਜੇ ਤੇ ਇੱਕ ਮੁੜ ਕੇ ਚਾਰ ਪੰਜ ਵਜੇ, ਤੁਹਾਡਾ ਟਾਈਮ ਤੇ ਅਲੱਗ ਹੀ ਆ, ਸਾਡਾ ਰੋਟੀ ਖਾਣ ਦਾ ਵੀ ਦੁਪਹਿਰ ਦਾ ਟਾਈਮ ਅਲੱਗ ਹੀ ਹੁੰਦਾ ਸੀ।
ਤੇ ਮੋਨੂ ਦੀ ਚਾਹ ਇੱਕ ਸਵੇਰੇ ਪੀਣੀ ਆ, ਇੱਕ ਜਦੋਂ ਰੋਟੀ ਖਾ ਲੈਣੀ ਉਸ ਤੋਂ ਬਾਅਦ ਪੀਣੀ ਆ, ਫੇਰ ਇੱਕ ਸ਼ਾਮਾਂ ਨੂੰ ਪੀਣੀ ਆ। ਸ਼ਾਮਾਂ ਨੂੰ ਜੀ ਬਸ ਕਰੇ ਤੇ ਭਾਵੇਂ ਦੋਹਰੇ ਚਾਲੂ ਹੋ ਜੇ ਚਾਹ, ਇਹ ਚਾਹ ਲੈ ਆ। ਮੈਂ ਬੜੀ ਤੰਗ ਆਈ, ਕਈ ਵਾਰੀ ਮੇਰੀ ਲੜਾਈ ਹੋ ਜਾਂਦੀ ਸੀ ਇਹਦੇ ਨਾਲ ਤੇ ਮੈਂ ਨੀ
ਹੂੰ।
ਚੱਲ ਬੱਸ ਕਰ ਹੁਣ, ਚਾਹ ਚਾਹ ਹੀ ਕਰੀ ਜਾਣੀ ਆ, ਹੋਰ ਕੋਈ ਵੀ ਗੱਲ ਕਰ ਲਾ।
ਤੈਨੂੰ ਚਾਹ ਬਣਾ ਕੇ ਦੇਣੀ, ਬਹੁਤ ਚਾਹ ਲੈ ਲਈ। ਤੇ ਹੋਰ ਆਪਣੇ ਕਹਿਣ ਡਿਆ ਜੇ ਦੂਜੇ ਨਸ਼ੇ ਲਾਏ ਵੀ ਹੁੰਦੇ ਤੇ ਮੈਂ ਕਿਹੜਾ ਟਿਕਣ ਦੇਣਾ ਸੀ ਤੈਨੂੰ।
ਇਹਨੇ ਆਪੇ ਛੁਡਾ ਲੈਣੀ।
ਕਹਿੰਦਾ ਆਂਟੀ
ਕਹਿ ਹੁਣ ਮੈਂ ਪੇਕੇ ਬੈਠੀ ਹੋਣਾ ਸੀ,
ਆਹੋ, ਸਹੀ ਗੱਲ।
ਤੇ
ਪੇਕੇ ਤੇ ਹੁਣ ਵੀ ਬੈਠੀ ਓਦਾਂ।
ਹੁਣ ਮਰਜ਼ੀ ਨਾਲ ਬੈਠੀ ਆ।
ਹੁਣ ਤੇਰੀ ਸਲਾਹ ਨਾਲ ਬੈਠੀ, ਐ ਨਾ ਕਹਿ, ਆਪ ਹੀ ਐ ਨਾ ਕਹਿ।
ਤੇਰੀ ਸਲਾਹ ਨਾਲ
ਆਹੋ।
ਆਂਟੀ ਏਦਾਂ ਮੇਰੀ ਲੜਾਈ ਵੀ ਭਾਵੇਂ ਹੋ ਜਾਏ ਨਾ ਇਹਦੇ ਨਾਲ, ਇਹ ਮੈਨੂੰ ਕਹਿੰਦਾ ਚੱਲ ਜਾ ਪੇਕੇ, ਮੈਂ ਕਹਿੰਦੀ ਤੂੰ ਜਾ, ਮੈਂ ਨਹੀਂ ਜਾਣਾ, ਮੈਂ ਇੱਥੇ ਰਹਿਣਾ
ਹਾਂ।
ਹਾਂ ਠੀਕ ਆ,
ਵਾ।
ਆ ਹੁਣ ਬੁੜੀਆਂ ਏਦਾਂ ਹੀ ਕਹਿੰਦੀਆਂ ਆਂਟੀ, ਪਹਿਲਾਂ ਬੁੜੀਆਂ ਵਿਚਾਰੀਆਂ ਭੋਲੀਆਂ ਸੀ, ਪਰਸ ਪਾ ਕੇ ਚੱਲ ਜਾਂਦੀਆਂ।
ਠੀਕ ਆ। ਹਾਂ, ਪਰਸ ਸਵਾ ਝੋਲਾ ਫੜ ਕੇ ਤੁਰ ਪੈਂਦੀਆਂ ਸੀ।
ਏਦਾਂ ਹੀ ਤੁਰ ਪੈਣਾ ਰੋਂਦੀਆਂ ਖੋਂਦੀਆਂ ਨੇ।
ਬਥੇਰਾ ਬਥੇਰਾ ਮੋੜ ਮੋੜ ਕੇ ਲਿਆਉਣਾ, ਪਰ ਉਹਨਾਂ ਨੇ ਆਖਣਾ ਨਹੀਂ ਮੁੜਨਾ।
ਜਾਣਾ ਹੀ ਜਾਣਾ, ਅਸੀਂ ਜਾਣਾ ਹੀ ਜਾਣਾ।
ਅਸੀਂ ਜਾਣਾ ਹੀ ਜਾਣਾ।
ਜਦੋਂ ਮਾੜਾ ਜਿਹਾ ਗੁੱਸਾ ਚੜਨਾ, ਚੱਲ ਬੁੜੀਆਂ ਇਹ ਅ, ਡੰਡਿਓ ਪਾਰ ਚੱਲ।
ਆਹ
ਸਹੀ ਗੱਲ।
ਤੇ ਹੁਣ ਹੁਣ ਨਹੀਂ, ਹੁਣ ਅਗਲੀਆਂ ਆਂਦੀਆਂ ਤੂੰ ਜਾ।
ਮੇਰੀ ਦਾ ਮੇਰੇ ਤੇ ਤੂੰ ਜਾ।
ਇਹ ਮੇਰਾ ਘਰ ਵਾ, ਤੂੰ ਜਾ।
ਮੇਰੀ ਤੇ ਰਘਬੀਰ ਦੀ ਹੁਣ ਲੜਾਈ ਹੁੰਦੀ ਨਾ ਕਈ ਵਾਰੀ, ਮੈਂ ਆਪਾਂ ਕਦੀ ਨੀ ਪੈਰ ਪੁੱਟਿਆ। ਜੇ ਕਦੀ ਲੜਾਈ ਹੋ ਜੇ, ਮੈਂ ਕਹਿਣਾ ਤੁਹਾਨੂੰ ਤੂੜੀ ਵਾਲਾ ਕਮਰਾ ਦੇ ਦੇਣਾ, ਅਸੀਂ ਮਾਂ ਪੁੱਤ ਇੱਥੇ ਰਹਿਣਾ ਆਪਣੇ ਘਰ ਨਾਲ।
ਲੈ ਆ ਹੀ ਗਿਆ ਈ ਓ, ਡੀਕ ਡੀਕ ਕੇ ਹਾਰ ਹੋ ਗਏ ਤੈਨੂੰ। ਐਸਾ
ਆਂਟੀ, ਫਿਰ ਤੁਹਾਨੂੰ ਪਤਾ ਹੀ ਹੈ, ਗਿਆ ਘੜੀ ਲੱਗ ਹੀ ਜਾਂਦੀ ਆ।
ਮੈਨੂੰ ਤਾਂ ਲੱਗਦਾ ਤੂੰ ਗਿਆ ਇੱਥੇ ਤੇ ਕਿਤੇ ਦਾ ਕਿਤੇ ਹੋਇਆ ਜਾਂਦਾ, ਇੰਨਾ ਟਾਈਮ ਲਾਇਆ ਵਾ।
ਤੇ ਅੱਗੇ ਤੁਹਾਨੂੰ ਮੇਰਾ ਭੁਲੇਖਾ ਵਾ।
ਹੁਣ ਕਿੱਥੋਂ ਮੁੜਿਆ?
ਕਿੱਥੇ ਜਾ ਆਏ ਆ?
ਉਹ ਨਾ ਪੁੱਛੋ, ਮੇਰੇ ਕੰਮ ਇਦਾਂ ਦੇ ਹੀ ਆ।
ਹੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਉਹ ਤੇ ਸਤਿ ਸ੍ਰੀ ਅਕਾਲ ਠੀਕ ਆ, ਜਨਤਾ ਨੂੰ ਬੁਲਾਉਣ ਦੇ ਤੁਸੀਂ ਆਪਣੇ ਪਿਆਰਿਆਂ ਨੂੰ, ਪਰ ਇੱਕ ਗੱਲ ਵਾ ਵੀ ਕਹਿ ਕੇ ਤੁਸੀਂ ਦੋਵਾਂ ਮਿੰਟਾਂ ਦਾ ਗਏ, ਪੂਰਾ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ।
ਜਿੱਥੇ ਮੈਂ ਗਿਆ ਸੀ ਨਾ, ਉਹ ਮੈਂ ਸੱਚ ਦੱਸ ਹੀ ਦਿੰਦਾ ਕਿ ਤਾਂ ਲੇਟ ਹੋਇਆ।
ਹੂੰ। ਹਾਂ।
ਉੱਥੋਂ ਜਿਨ੍ਹਾਂ ਦੇ ਘਰ ਗਏ ਸੀ, ਉਹਨਾਂ ਦੀਆਂ ਬੀਬੀਆਂ ਸਾਰੀਆਂ ਰਲੀਆਂ ਸੀ ਵਿਆਹ ਤੇ ਬੰਦਾ ਸੀ ਘਰ ਇਕੱਲਾ, ਤੇ ਉਹ ਤਾਲਾ ਲਾ ਗਈਆਂ ਸੀ ਬਾਹਰ।
ਅੱਛਾ।
ਤੇ ਉਹ ਮੈਨੂੰ ਉਹਨਾਂ ਹੁਣ ਇਦਾਂ ਕਰ, ਮੈਨੂੰ ਵੀ ਨਾ ਵਿਆਹ ਛੱਡ ਗਿਆ ਕਾਦੀ।
ਲੈ
ਕਾਦੀਆਂ ਗਏ ਭਾਜੀ?
ਆਹਾ।
ਕੰਮ ਕਿਉਂ ਵਰ ਗਏ ਵਿਆਹ ਛੱਡ ਹੈ।
ਆ ਪੈਲੀ ਦਾ
ਆਏ
ਮੈਨੂੰ ਮੈਨੂੰ ਕਿਹਾ ਸਾ ਆ ਜਾ ਅੰਦਰ। ਮੈਂ ਕਿਹਾ ਮੇਰੇ ਕੱਪੜੇ ਹੈਗੇ ਅੰਦਰ ਆਉਣ ਵਾਲੇ, ਨਾਲੇ
ਹਾਂ।
ਅਸੀਂ ਇੱਥੇ ਡੀਕਣ ਡੇ ਵੀ ਭਾਜੀ ਕਦੋਂ ਆਊ ਤੇ ਅਸੀਂ ਕਦੋਂ ਵੀਡੀਓ ਸਟਾਰਟ ਕਰਨੀ ਹੈ।
ਵੀਰ ਆਉਣਾ ਏ। ਭਰਾਵਾ ਨੱਬੇ ਦੀ ਸਪੀਡ ਤੇ ਮੈਂ ਗਿਆ।
ਪੈਲੀ ਭਾਜੀ ਪੰਜ ਮਿੰਟ ਦੂਰ ਆ।
ਪਰ ਫਿਰ ਵੀ ਇੰਨਾ ਤੇਜ਼ ਨਾ ਚਲਾਇਆ ਕਰੋ ਮੋਟਰਸਾਈਕਲ।
ਮੈਨੂੰ ਇਹ ਕਿ ਮੈਂ ਕਿਹਾ ਟੀਮ ਵਿਚਾਰੀ ਡੀਕਣ ਦੀ ਤੇ ਉਹਨੇ ਕਹਿਣਾ ਭਾਜੀ ਚੰਗਾ ਲਾਰਾ ਲਾ ਕੇ ਨਿਕਲਿਆ ਜੀ।
ਭਰਾਵਾ ਇਹ ਤੇ ਕਹਿਣ ਡਈ ਮੈਨੂੰ ਮੈਨੂੰ ਕਹਿੰਦੀ ਆ ਇੱਥੇ ਤੇ ਦੀਦੀ ਤੁਹਾਡੀ ਪਿਆਰੀ ਆ, ਇੰਨਾ ਚਿਰ ਲੱਗ ਗਿਆ।
ਮੈਂ
ਮੈਂ ਕਿਹਾ ਉਹ ਤੇ ਹੋਰ ਕੇ ਆਹੋ।
ਤੁਗਲ ਵਾਲੇ ਗਏ ਸੀ, ਬੀ ਵੱਢਣਾ ਸੀ,
ਨਹੀਂ, ਮੈਨੂੰ ਇਹ ਸੀ ਕਿ ਵੀ ਤੁਸੀਂ ਪੈਲੀ 'ਚ ਗਏ ਆ, ਮੈਂ ਪੰਜ ਮਿੰਟ ਦਾ ਤਾਂ ਤੁਹਾਡਾ ਰਾਹ, ਤੁਹਾਨੂੰ ਤਾਂ ਭਾਜੀ ਨੇ ਆ ਵੀ ਜਾਣਾ ਸੀ।
ਪਰ ਉੱਥੋਂ ਫਿਰ
ਹਾਂ।
ਕੋਟ ਥਾਣੀ ਚੱਲ ਗਏ ਕਾਦੀਆਂ।
ਉਧਰੋਂ ਦੂਜੀ ਬੀਬੀ ਦੇ ਫੋਨ ਕੱਟਣ ਡਈ ਸੀ, ਮੈਂ ਉਹ ਫੋਨ ਲਾਉਣ ਡਈ ਆ।
ਕੋਈ ਨਹੀਂ, ਸੌਰੀ। ਤੇ ਕੀਤਾ ਕੋਈ ਸੀਨ ਮੇਰੇ ਮਗਰੋਂ?
ਚਲੋ ਕੋਈ ਗੱਲ
ਇੱਕ ਦੋ ਸੀਨ ਕੀਤੇ, ਫਿਰ ਸਾਨੂੰ ਪਸੰਦ ਜੇ ਨਹੀਂ ਆਏ।
ਭਰਾਵਾ ਤੁਹਾਡੇ ਰਘਬੀਰ ਭਾਈ ਦੀ ਤੇ ਇਦਾਂ ਦੇ ਕੰਮ ਹੀ ਉਹ ਵੀ ਦੋ ਹਜ਼ਾਰ ਤੇਰਾਂ ਦੀ ਗੱਲ ਵਾ। ਇੱਥੇ ਨਾ ਸਾਡੇ ਬੰਬੇ ਵਾਲੇ ਪ੍ਰਾਹੁਣੇ ਆ ਗਏ, ਉਹਨਾਂ ਨੇ ਨਾ ਬੇਗੋ ਵਾਲੋਂ ਕੋਈ ਮਠਿਆਈ ਖਾਧੀ, ਕੀ ਖਾਧਾ ਉਹਨਾਂ ਨੂੰ ਵੀ ਉਹਨੂੰ ਆ ਗਈ ਉਹ ਪਸੰਦ ਪਸੰਦ ਆ ਗਈ।
ਨਹੀਂ, ਬਰਫੀ ਵੇਖੀ ਚਾਚੇ ਦੇ ਮੁੰਡੇ ਨੇ
ਉਦੋਂ ਤੇ ਇਹਦਾ ਦਾਅ ਨਾ ਲੱਗਾ ਇਹਨਾਂ ਦਾ।
ਹੂੰ।
ਇਹ ਇੱਕ ਦਿਨ ਸਾਨੂੰ ਬਹਾਨਾ ਲਾ ਕੇ ਨਾ ਗਏ ਇੱਥੇ ਕਾਦੀਆਂ ਸੀ, ਕਾਦੀਆਂ ਹੋ ਆਉਣਾ, ਬੇਗੋਵਾਲ ਬਰਫੀ
ਕਾਦ ਕਿਹੜੇ ਬਹਾਨਾ ਲਾ ਕੇ ਅਸੀਂ ਬੇਗੋਲ ਸਾਲਾ ਬਰਫੀ ਖਾ ਚੱਲ ਗਏ।
ਵੇਖੋ
ਖਾਣ ਚੱਲ ਗਏ। ਹਾਰ ਭਰਾਵਾ ਇਹ ਤੇ ਹੈਰਾਨ ਪਰੇਸ਼ਾਨ, ਬੜੇ ਚਿਰਾਂ ਬਾਅਦ ਬਾਅਦ ਦੱਸਿਆ, ਮਹੀਨੇ ਦੋਵਾਂ ਮਹੀਨਿਆਂ ਬਾਅਦ।
ਇਹ ਸਾਨੂੰ ਫੋਨ ਕਰੀ ਜਾਣ, ਮੈਂ ਫੋਨ ਨਾ ਚੁੱਕੇ ਨਾ, ਫਿਰ ਇਹ ਫੋਨ ਗਿਆ ਆਏ ਨਹੀਂ।
ਮੈਂ ਕਿਹਾ ਵੀ ਗਏ, ਮੈਂ ਕਿਹਾ ਕਾਦੀਆਂ ਕਿਤੇ ਵੀ ਕਾਦੀਆਂ ਕਿਤੇ ਦੂਰ ਚੱਲ ਗਿਆ ਵਾ, ਇਹ ਤਾਂ ਕਹੋ ਆਏ ਨਹੀਂ ਆਏ ਇਹਨਾਂ ਤੇ ਅੱਧੀ ਰਾਤ ਕਹਿੰਦੇ ਚੇਚਾ ਬਰਫੀ ਖਾਣ ਗਏ ਕ- ਉੱਥੇ ਹੀ ਬੇਗੋਵਾਲ।
ਉਹ ਮੈਂ ਬਸ ਆ ਕੇ ਕੋਈ ਸੱਜਣ ਮਿੱਤਰ ਟੱਕਰ ਗਿਆ ਵਾ।
ਮੈਂ ਤੇ ਆਪ ਹੈਰਾਨ ਪਰੇਸ਼ਾਨ।
ਫਿਰ ਉੱਥੋਂ ਹੀ ਲ- ਇਹਨਾਂ ਵਾਸਤੇ ਲਿਆਂਦੀ ਵੀ, ਪਰ ਵੇਖ ਡਿਸਕੀ ਵੀ ਲਿਆਂਦੀ ਲਿਫਾਫੇ 'ਚ ਪਾ ਕੇ, ਡੱਬਾ ਨਹੀਂ ਲਿਆਂਦਾ ਉੱਥੋਂ ਦਾ ਕਿ ਜੇ ਡੱਬਾ ਲੈ ਕੇ ਤੈਨੂੰ ਪਤਾ।
ਵੀ ਪਤਾ ਨਾ ਲੱਗੇ।
ਏਦਾਂ ਦੇ ਕੰਮ ਇਹ ਕਰਦੇ ਰਹੇ ਬੰਦੇ।
ਵੇਲੇ
ਜਦੋਂ ਮੈਂ ਬਰਫੀ ਖਾਧੀ ਨਾ, ਇਹ ਆਖਣ ਬਰਫੀ ਬੜੀ ਸਵਾਦ ਆ, ਕਿੱਥੋਂ ਲਿਆਂਦੀ? ਮੈਂ ਕਿਹਾ ਕਾਦੀਆਂ ਤੋਂ। ਕਿਹੜੀ ਦੁਕਾਨ ਤੋਂ? ਮੈਂ ਦੁਕਾਨ ਨਹੀਂ ਤੁਹਾਨੂੰ ਦੱਸਣੀ। ਆਂਦੇ ਕੀ ਗੱਲ? ਮੈਂ ਕੋਈ ਦੱਸਾਂਗੇ ਬਾਅਦ ਚ। ਇਹ ਜੇ ਜ਼ਿਆਦਾ ਖੜਾ ਕੀਤਾ ਨਾ, ਮੈਂ ਪੈਣੀਆਂ ਤੇ ਗਾਲਾਂ ਹੀ ਆ। ਮੈਂ ਆਪਣੇ ਇੱਕ ਗੱਲ ਦੱਸੋ, ਗਾਲਾਂ ਨਾ ਕੱਢੋਗੇ ਕੋਈ ਵੀ।
ਹਾਂ।
ਚਾਚੀ ਕਹਿੰਦੀ ਚੱਲ ਨਹੀਂ ਤੇ ਕੱਢ ਦੇ, ਦੱਸ ਕਿੱਥੋਂ ਲਿਆਂਦੀ? ਮੈਂ ਬੇਗੋਂ ਵਾਲੋਂ। ਬੱਸ ਫੇਰ ਗਈ ਬੇਗੋਂ ਕਹਿਣ ਦੀ ਦੇਰ ਹੀ ਚੰਗੀ ਗਾਲ ਫਿਰ ਦੋਹਾਂ ਦੁਆਲੇ ਸਾਡੇ।
ਛਿੜ ਪਿਆ ਕੰਮ।
ਤੇ ਹੈ ਵੀ ਕਿੰਨੀ ਦੂਰ ਆ ਬੇਗੋ ਵਾਲਾ, ਇੱਥੋਂ ਜਲੰਧਰ
ਆਹੋ ਬੜੀ ਤੁਸੀਂ ਸ਼ਦਾਈ ਬਣਾਇਆ ਪੰਜ ਮਿੰਟ
ਤਿੰਨ ਘੰਟੇ ਲੱਗੇ ਸਾਨੂੰ ਆਉਣ ਜਾਣ
ਦੇ ਲਾਗੇ ਹੀ ਆ।
ਪੰਜ ਮਿੰਟ ਦਾ ਹੋਣੀ ਤਿੰਨ ਘੰਟੇ ਬਾਅਦ।
ਤੇ, ਤੇ ਫਿਰ ਬਰਫੀ ਖਾਣ ਚ।
ਹੂੰ।
ਉਹਨਾਂ ਸੜਕਾਂ ਟੁੱਟੀਆਂ ਹੁੰਦੀਆਂ ਸੀ।
ਵੇ ਤੂੰ ਪਰ ਵੇ ਬਰਫੀ ਖਾਣ ਗਏ ਹੈ ਹੈ ਕੋਈ ਗੱਲ ਕਰਨ ਵਾਲੀ।
ਉਹਦੇ ਕੰਮ ਏਦਾਂ, ਉਹ ਏਦਾਂ ਏਦਾਂ ਦਾ ਹਿਸਾਬ ਕਿਤਾਬ ਵੀ ਜੇ ਉਹਨੂੰ ਕੋਈ ਕਮੀਜ਼ ਪਸੰਦ ਆ ਜਾਏ ਨਾ ਕਿਤੇ ਲੱਗੀ, ਉਹਨੇ ਰੇਟ ਨਹੀਂ ਪੁੱਛਣਾ। ਉਹਨਾਂ ਨੇ ਕਮੀਜ਼ ਦੇ ਦੋ ਜੇ ਉਹਨੇ ਸਾਈਜ਼ ਦੀ ਉਹਨੂੰ ਆ ਗਈ ਨਾ, ਉਹਨੇ ਬਾਅਦ ਚ ਵੀ ਵੇਖਣਾ ਕਿ ਦੋ ਹਜ਼ਾਰ ਦੀ, ਹਜ਼ਾਰ ਦੀ, ਉਹ ਮਹਿੰਗੀ ਸਸਤੀ ਦੇ, ਮਤਲਬ ਉਹਦੇ ਮਨ ਨੂੰ ਜਿਹੜੀ ਚੀਜ਼ ਚੰਗੀ ਲੱਗੀ ਉਹਨੇ ਲੈ ਲੈਣੀ ਹੈ। ਉਹਦੇ ਕੰਮ ਇਦਾਂ ਦੇ ਆ। ਕਹਿੰਦਾ ਵੀਰ ਜੀ ਮੈਂ ਬਰਫੀ ਮੈਨੂੰ ਸਵਾਦ ਵੇਖਣ ਨੂੰ ਨਾ ਬੜੀ ਚੰਗੀ ਲੱਗੀ, ਜਾਣਾ ਹੀ ਜਾਣਾ ਵਾ। ਮੈਂ ਕਿਹਾ ਚੱਲ ਭਰਾਵਾ ਫਿਰ।
ਉਹਦੇ ਮਨ ਚ ਕੀ ਪਤਾ ਕਿੰਨਾ ਕੁ ਹੋਣਾ ਵਾ।
ਹੁਣ ਗਾਂਹ ਤੋਂ ਮੋਨੂ ਜਦੋਂ ਕਹੇ ਨਾ ਪੰਜ ਮਿੰਟ ਲੱਗਣੇ ਤੇ ਤੈਨੂੰ ਮੈਂ ਨਾਲ ਹੀ ਬਾਲ ਦਿਆ ਕਰਨਾ ਹੁਣ।
ਮਨ ਮੌਜੀ।
ਆਹੋ।
ਪੰਜ ਮਿੰਟ ਨਹੀਂ, ਇਹ ਪੌਣਾ ਘੰਟਾ ਸਮਝਿਆ ਕਰਨਾ।
ਆ ਆਪੇ ਆਪਣੀ ਖੂਬੀ ਦੱਸਤੀ ਇਹਨੇ।
ਨਹੀਂ, ਮੈਂ ਦੱਸ ਦਿੰਦਾ ਨਾ ਸੱਚ।
ਨਹੀਂ ਨਾਲ ਜੇ ਮੈਂ ਨਾਲ ਜਾਇਆ ਕਰੂੰਗਾ ਨਾ, ਇਹ ਫਾਇਦਾ ਹੋ ਜਾਣਾ ਵਾ, ਭਾਜੀ ਇੱਧਰ ਉੱਧਰ ਹੋਰ ਕਿਤੇ ਨਾ ਜਾਇਆ ਕਰਨਗੇ, ਜਿੱਥੇ
ਹਾਂ ਹਾਂ
ਹੋਰ ਮੈਂ ਇੱਧਰ ਤੇ ਕਿਤੇ ਨਹੀਂ ਜਾਂਦਾ,
ਜਾਣਗੇ ਉੱਥੇ ਹੀ ਜਾਣਗੇ।
ਹਾਂ,
ਨਹੀਂ, ਇੱਥੇ ਤੇ- ਹੁਣ ਤਾਂ ਬੜਾ ਕੰਮ ਘਟ ਗਿਆ ਵਾ, ਪਹਿਲਾਂ ਤੇ ਇਹੋ ਹੀ ਕੰਮ ਚੱਲਦਾ।
ਇੱਧਰ ਉੱਧਰ ਵਾਲਾ ਕੰਮ ਹੀ। ਪਹਿਲਾਂ ਬੜੀ ਫਰਲੋ ਚੱਲਦੀ ਸੀ ਮੇਰੀ, ਕਹਿਣਾ ਮੈਂ ਕਿਤੇ ਜਾਣਾ, ਮੈਂ ਕਿਤੇ, ਜਿੰਨੇ ਕਿੰਨੇ ਆਂਦੇ ਨੇ, ਜਿੰਨੇ ਲਾਈ ਗੱਲੀ ਉਹਨਾਂ ਤੁਰ ਚਲੀ, ਉਹ ਕੰਮ ਹੁੰਦਾ ਸੀ ਮੇਰਾ।
ਭਾਜੀ ਦਾ ਹੁਣ ਵੀ ਇਹੋ ਹਿਸਾਬ ਆ ਨਾ, ਕਿਸੇ ਨੂੰ ਕਰਨੀ ਨਹੀਂ ਆ, ਕਿਸੇ ਨੇ ਆਖਿਆ ਉਸੇ ਵੇਲੇ ਤੁਰ ਪੈਣਾ ਨਾਲ।
ਨਾ ਨਹੀਂ ਹੁੰਦੀ ਸਿਆਪਾ ਖਾਨਾ।
ਤੇ ਪਰ ਇਹ ਚ ਹੁਣ ਇਹ ਗੁਣ ਵਾ ਕਿ ਅਵਗੁਣ ਆ, ਇਹ ਹੁਣ ਤੂੰ ਦੱਸ ਦੇ।
ਇਹ ਪਹਿਲਾਂ
ਹੈ ਤੇ ਪੁੰਨ
ਗੁਣ ਵੀ ਆ ਤੇ
ਦੇ ਜ਼ਮਾਨਾ
ਵਾ, ਇਹ ਪੁੰਨ ਵਾ।
ਅਵਗੁਣ ਵੀ ਆ, ਦੋਵੇਂ ਕੰਮ ਹੀ ਆ, ਦੋਵੇਂ ਕੰਮ ਹੀ ਆ।
ਹੈਂ? ਇਹ ਮੈਂ ਤੇ ਕਹਿੰਦੀ
ਹੁਣ ਆਂਟੀ ਨੇ ਮੈਨੂੰ ਕਿਹਾ ਸੀ ਆਵੇ, ਆਂਟੀ ਨੇ ਕਿਤੇ ਏਟੀਐਮ ਇੱਥੇ ਕਿਤੇ ਪਿਆ ਹੋਣਾ ਕਿ ਪੈਸੇ ਕਢਾ ਦੀ, ਹੁਣ ਉਹ ਪੈਸੇ ਕਢਾਉਣ ਚੱਲਿਆ ਦੋਰੇ।
ਨਹੀਂ ਆਂਟੀ, ਆਪਣਿਆਂ ਦਾ ਕੰਮ ਕਰਨਾ ਉਹ ਠੀਕ ਆ, ਜਿਹੜਾ ਸਾਰੇ ਪਿੰਡ ਦਾ
ਹਾਂ,
ਉਹ ਸਾਰਿਆਂ ਦਾ ਕਰਨਾ ਚਾਹੀਦਾ ਵਾ,
ਕੰਮ ਚੁੱਕੀ ਕਰਨਾ ਵਾ, ਉਹ।
ਇਹ ਮੇਰੀ ਗੱਲ ਸੁਣ
ਕੀ ਪਤਾ ਰੱਬ ਨੇ ਕਿੰਨਾ ਕੁ ਭਲਾ ਵੀ ਕਰ ਦੇਣਾ।
ਪਰ ਅੱਜ ਕੱਲ ਦੇ
ਪੂਨਮ,
ਉਹ
ਜ਼ਮਾਨੇ 'ਚ ਨਹੀਂ
ਓਦਾਂ
ਨਹੀਂ, ਏਦਾਂ ਨਹੀਂ ਸੋਚੀਦਾ ਹੋਈਦਾ।
ਭਲਾਈ ਵਾਲਾ ਕੰਮ।
ਇਹ ਗੱਲ ਨਾਲ ਵਾ, ਮੇਰਾ ਗਲੀ ਗਵਾਂਢ ਵਾ ਨਾ ਉੱਧਰ, ਮੈਂ ਕਿਸ ਨੂੰ ਕਹਿ ਦਾਂ, ਮੈਨੂੰ ਕਦੀ ਕਿਸੇ ਨੇ ਨਾ ਨੀ ਕੀਤੀ। ਉਹਨਾਂ ਨੇ ਉਸੇ ਵੇਲੇ ਕਹਿਣਾ ਵੀ ਚੱਲ, ਜੇ ਮੈਂ ਠੀਕ ਨਾ ਨਾ ਹੋਵਾਂ ਝੱਟ ਹੀ ਕਹਿਣਾ।
ਤੇ ਪੂਨਮ ਇਹ ਗੱਲ ਵਾ ਨਾ, ਜੇ ਮੈਂ ਕਿਸੇ ਨੂੰ ਨਾ ਨਹੀਂ ਨਾ ਕੀਤੀ ਤੇ ਨਾ ਮੈਨੂੰ ਵੀ ਕੋਈ ਨਹੀਂ ਕਰਦਾ।
ਹਾਂ, ਤੇ ਮੈਨੂੰ ਵੀ ਕੋਈ ਨਾ ਨਹੀਂ ਨਾ ਏਦਾਂ ਹੀ
ਮੈਂ ਤੁਰੇ ਤੁਰੇ ਮੈਂ ਪੰਜਾਹ ਕੰਮ ਨੂੰ ਕਰਾ ਜਾਂਦਾ ਵਾ।
ਗੱਲ ਤੇ ਉਹੀ ਆ ਨਾ ਫਿਰ, ਜੈਸੇ ਕੋ ਤੈਸਾ।
ਨੈਟਵਰਕਿੰਗ ਬੜੀ ਹੋ ਗਈ ਆ ਨਾ।
ਜੇ ਅਸੀਂ ਕਿਸੇ ਦੀ ਮਦਦ ਕਰਾਂਗੇ ਤੇ ਕੋਈ ਸਾਡੀ ਕਰੂਗਾ, ਤੇ ਜੇ ਅਸੀਂ ਕਿਸੇ ਦੀ ਮਦਦ ਨਾ ਕਰਾਂਗੇ ਤੇ ਸਾਡੀ ਕਿਹਨੇ ਕਰਨੀ?
ਤੇ ਕਰਨੀ ਵੀ ਚਾਹੀਦੀ ਹੈ। ਹੁਣ ਮੇਰੇ ਵਰਗੇ ਨੂੰ ਜਿਹਨੂੰ ਨਹੀਂ ਪਤਾ, ਉਹਨੇ ਤਾਂ ਤਰਲਾ ਹੀ ਲੈਣਾ ਨਾ, ਫਲਾਣੇ ਮੇਰੇ ਨਾਲ ਚੱਲ ਜਾ, ਤੇ ਜਾਣਾ ਚਾਹੀਦਾ ਵੀ ਹੈ। ਨਹੀਂ, ਉਹ ਬੜੀਆਂ ਅਸੀਸਾਂ ਦਿੰਦਾ ਵਾ ਵੀ ਸ਼ੁਕਰ
ਜਾਣਾ ਚਾਹੀਦਾ, ਜਾਣਾ ਚਾਹੀਦਾ।
ਅੱਜ ਉਹ ਸਿਲੰਡਰ ਨਹੀਂ ਪਹਿਲੀਆਂ ਨਹੀਂ ਮਿਲਦੇ ਹੁੰਦੇ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਸਿਲੰਡਰ ਬੜੇ ਔਖੇ ਮਿਲਦੇ ਹੁੰਦੇ ਸੀ।
ਕਰ।
ਹੂੰ
ਤੇ ਸਾਰਾ ਲਾ ਮੈਂ ਏਦਾਂ ਹੀ ਤੁਰੇ ਤੁਰੇ ਫੋਨ ਕਰ ਦਿੰਦਾ ਹੁੰਦਾ ਸੀ ਨਾ ਦੁਕਾਨ ਤੇ ਕਿ ਫਲਾਣਾ ਬੰਦਾ ਉਹਨੂੰ ਸਿਲੰਡਰ ਦੇ ਦੀ, ਤੇ ਸਿਲੰਡਰ ਵੀ ਦੇ ਦਿੰਦੇ ਤੇ ਪੈਸੇ ਵੀ ਨਹੀਂ ਲੈਂਦੇ ਹੁੰਦੇ, ਤੇ ਪੈਸੇ ਖਾਲੀ ਸਿਲੰਡਰ ਦੇ ਕੇ ਉਹਨੇ ਫੇਰ ਪੈਸੇ ਲੈਂਦਾ ਹੁੰਦਾ ਸੀ ਬੰਦਾ।
ਹੂੰ।
ਏਦਾਂ ਦੀਆਂ ਵੀ ਸਾਂਝਾਂ ਰੱਖੀਆਂ ਸੀ ਲੋਕਾਂ ਦੇ ਨਾਲ ਦੁਕਾਨਾਂ ਦੇ, ਕਿ ਇਹ ਆ ਕਿ ਆਪਣਾ
ਏਦਾਂ ਹੀ ਆ।
ਬੰਦਾ ਤੇ ਬੜਾ ਗੁੱਡ ਵਾ, ਪਰ ਇਹ ਆ ਵੀ ਮੈਨੂੰ ਤੰਗੀ ਆ ਜਾਂਦੀ ਨਾ ਥੋੜੀ ਜਿਹੀ, ਫਿਰ ਮੇਰੇ ਆਪਣੇ ਕੰਮ ਰਹਿ ਜਾਂਦੇ ਆ।
ਸਾਫ਼ ਰੱਖੋ ਹਿਸਾਬ ਕਿਤਾਬ।
ਚੱਲ ਕੋਈ ਗੱਲ ਨਹੀਂ।
ਹੁਣ ਇਹਦੇ ਕੰਮ ਇੱਕ ਦੋ ਵਾਰ, ਹੁਣ ਅੱਜ ਮੈਂ ਸ਼ਾਮਾਂ ਨੂੰ ਕਾਦੀਆਂ ਨੂੰ ਕੱਢ ਕੇ ਆਉਣੇ ਆ, ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਵਾ ਤੇ ਦੋ ਵੱਜ ਗਏ ਆ ਤੇ ਹਜੇ ਇੱਕ ਕੰਮ ਮੇਰਾ ਰਹਿ ਗਿਆ, ਹੁਣ ਮੈਂ ਉਹ ਕਰਨ ਚੱਲਿਆ ਵਾ। ਪਹਿਲਾਂ ਮੈਂ ਨਾ ਸੀਨ ਕਰਾ ਲਏ ਦੋ ਤਿੰਨ ਕਰਾਉਣੇ ਤੇ ਆ ਜਾਓ।
ਚਲੋ ਹੁਣ ਬਣਾ ਲਈਏ ਵੀਡੀਓ ਤੇ ਵਲੌਗ ਦੀ। ਚਲੋ ਇੱਥੇ ਐਂਡਿੰਗ ਕਰਦੇ ਆਂ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਧੰਨਵਾਦ।